ਕੰਮ ਤੋਂ ਆਇਆ ਹੀ ਆ ਤੇ ਇੱਥੇ ਬੈਠਾ ਵਾ, ਉੱਥੇ ਬੈਠਾ ਲੱਤ ਮਾਰੀ ਉਹਨਾਂ ਨੇ। ਚਾਹ ਫੜਾਈ ਸੀ ਮੈਂ, ਲੱਤ ਮਾਰੀ, ਚਾਹ ਜਿਹੜਾ ਉਹ ਪਰਲੇ ਪਾਸੇ ਕਿਆਰੀ ਉੱਥੇ ਸੁੱਟਤੀ ਤੇ ਫੜ ਕੇ ਲੈ ਗਏ, ਸੁੱਟ ਲਿਆ ਉਹਨਾਂ ਨੇ ਬਸ। ਮੁੜ ਕੇ ਵੇਖਿਆ ਹੀ ਨਹੀਂ ਅਸੀਂ, ਕੋਈ ਚੀਜ਼ ਨਹੀਂ ਵੇਖੀ ਉਹਨਾਂ ਦੀ।
ਸਾਨੂੰ ਪਤਾ ਜਦੋਂ ਰੇਡੀਓ ਹੁੰਦੇ ਸੀ, ਉਹਨਾਂ 'ਚ ਖਬਰ ਆਈ। ਉੱਧਰ ਵੱਡੀ ਦੁਕਾਨ ਆ, ਉੱਥੇ ਸਾਡੇ ਸਹੁਰਾ ਮੇਰਾ ਉੱਥੇ ਗਿਆ ਤੇ ਉਹਨਾਂ ਨੇ ਦੱਸਿਆ ਵੀ ਉਹਦਾ ਜਗਤਾਰ ਦਾ ਮੁਕਾਬਲਾ ਬਣਾ।
ਏਡਾ ਸੋਹਣਾ ਫੜ ਕੇ ਲੈ, ਏਡਾ ਜਵਾਨ ਸੀ ਤੇ ਉਹ ਭੱਜਿਆ ਹੀ ਨਹੀਂ ਗਿਆ ਉਹਦੇ ਕੋਲ। ਗੱਡੀ ਸੁੱਟ ਲਈ, ਇੱਥੇ ਮਾਰਨ ਲੱਗ ਪਏ, ਕੁੱਟਣ ਲੱਗ ਪਏ। ਆਹ ਬੱਚਾ ਤੇ ਬਿਲਕੁਲ ਛੋਟਾ ਜਿਹਾ ਸੀ।
ਕੁਛ ਨਹੀਂ ਦਿੱਤਾ ਸਾਨੂੰ, ਕੁਛ ਨਹੀਂ ਦਿੱਤਾ ਉਹਨਾਂ। ਬਾਅਦ ਚ ਫਿਰ ਤਾਂ ਪਾਪਾ ਭੋਗ ਪਾ ਲਿਆ, ਫਿਰ ਕੀ ਪਤਾ ਲੱਗਣਾ ਸਾਨੂੰ, ਫੁੱਲ ਪਤਾ ਨਹੀਂ ਕਿਹਦੇ ਸਾਨੂੰ ਦੇ ਦਿੱਤੇ, ਕਿਹਦੇ ਨਹੀਂ ਦਿੱਤੇ ਵੀ। ਬੱਚੇ ਇੱਥੇ ਦਾਦਾ ਸਹੁਰਾ ਮੇਰਾ ਸੀ, ਇਹਨਾਂ ਦੇ ਸਿਰ ਤੇ ਹੀ ਪਲ ਗਏ ਜੇ। ਆ ਵੀ ਹੁਣ ਉਹਨਾਂ ਦੀ ਡੈਥ ਹੋ ਗਈ, ਮਾਤਾ ਦਾ ਚੂਲਾ ਟੁੱਟ ਗਿਆ ਤੇ ਮੈਂ ਹੁਣ ਆਪਣੀ ਮਸ਼ੀਨ ਕਛਹਿਰੇ ਬਣਾਉਂਦੀ ਹਾਂ। khalsa ਵੱਲੋਂ ਵੀ ਸਾਨੂੰ ਪੈਨਸ਼ਨ ਆਉਂਦੀ, ਸਹਾਇਤਾ ਕੱਪੜੇ ਵੀ ਦੇ ਕੇ ਜਾਂਦੇ ਆ। khalsa ਨੂੰ ਹੁਣ ਇਹੋ ਚਾਹਾਂਗਾ, ਸਾਡਾ ਮਕਾਨ ਬਣਾਓ, ਚਲੋ ਸਾਡੀ ਇੰਨੀ ਹੁਣ ਮਦਦ ਕਰ ਦਿਓ ਗਰੀਬਾਂ ਦੀ, ਚਲੋ।